ਗੁਰੂ ਉਪਦੇਸ਼ ਦਿੱਤਾ ਪਵਨ ਗੁਰੂ ਪਾਣੀ ਪਿਤਾ ਮਾਤਾ ਤਰ ਸੰਭਾਤੇ ਦੇਵ ਸਰਦ ਦੇ ਦਾਈ ਦਾਇ ਖੇਲੇ ਸਗਲ ਜਗ ਅੱਜ ਸਾਰਾ ਸੰਸਾਰ ਜਿਹੜਾ ਹੈ ਉਹ ਖਿਲ ਘਰਿਆ ਖੇਲ ਨਹੀਂ ਰਿਹਾ ਪਾਣੀ ਨੂੰ ਜੋ ਗੁਰੂ ਮਹਾਰਾਜ ਨੇ ਪਿਤਾ ਦਾ ਦਰਜਾ ਦਿੱਤਾ ਤੇ ਤੀਨੂ ਮਾਂ ਦਾ ਦਰਜਾ ਦਿੱਤਾ ਹਵਾ ਨੂੰ ਗੁਰੂ ਕਹਿ ਕੇ ਸਤਕਾਰਿਆ ਤੋਂ ਤਿੰਨਾਂ ਨੂੰ ਅਸੀਂ ਪ੍ਰਦੂਸ਼ਿਤ ਕੀਤਾ ਉਹਦੇ ਵਿੱਚ ਸਾਰਾ ਵਿਸ਼ਵ ਜਿਹੜਾ ਹੈ ਉਹ ਜ਼ਿੰਮੇਵਾਰ ਹੈ ਕਿ ਅੱਜ ਵਿਸ਼ਵ ਵਾਤਾਵਰਨ ਦਿਵਸ ਇਸ ਦੇ ਸਾਡੇ ਸਾਰਿਆਂ ਨੂੰ ਮਾਰਕ ਬਾਦ ਤੋਂ ਇਹ ਦਿਹਾੜਾ ਦੁਨੀਆ ਭਰ ਦੇ ਵਿੱਚ ਜੀ.ਐਨ.ਓ ਲੋਕ ਇਸ ਤਰ੍ਹਾਂ ਕਿ ਮਨਾਇਆ ਜਾਂਦਾ ਕਿ ਸਾਡੇ ਜੀਵਨ ਦੇ ਵਿੱਚ এনਵਾਇਰਨਮੈਂਟ ਦਾ ਕੀ ਮਹੱਤਵ ਹੈ ਜੋ ਬਾਬੇ ਨਾਨਕ ਨੇ ਆਪਣੀ ਬਾਣੀ ਦੇ ਵਿੱਚ ਸਾਨੂੰ ਉਪਦੇਸ਼ ਸੰਦੇਸ਼ ਗੁਰੂ ਉਪਦੇਸ਼ ਦਿੱਤਾ ਪਵਨ ਗੁਰੂ ਪਾਣੀ ਪਤਾ ਮਾਤਾ ਤਰਤੰਮ ਹੱਤੇ ਦੇਸ ਰਾਜ ਦੇ ਦਾਇ ਦਾ ਖੇਲੇ ਸਗਲ ਜਗ ਅੱਜ ਸਾਰਾ ਸੰਸਾਰ ਜਿਹੜਾ ਹੈ ਉਹ ਭੁਲ ਘਰੇ ਖੇਲ ਨਹੀਂ ਰਿਹਾ ਇਸ ਤਰ੍ਹਾਂ ਮਜਹਿਲਾ ਚੱਲਦੀ ਹੈ ਕਿਸ ਤਰ੍ਹਾਂ ਇੱਕ ਦੂਸਰੇ ਦੇ ਉੱਤੇ ਨਫ਼ਰਤ ਭਰੇ ਸ਼ਬਦ ਇਸ ਸੰਸਾਰ ਦੇ ਵਿੱਚ ਦੂਸਰੇ ਨੂੰ ਤੰਗ ਕਰਨ ਵਾਸਤੇ ਦੂਸਰੇ ਨੂੰ ਦੁੱਖ ਦੇਣ ਵਾਸਤੇ ਸਾਡੇ ਕੋਲ ਹਰ ਤਰ੍ਹਾਂ ਦੇ ਅਸੀਂ ਹਥਿਆਰ ਅਪਰਾਧ ਕਰ ਲਿਆ ਨਾਂਸਕੂਤੌਰ ਤੇ ਵੀ ਅ ਜੋ ਹੈ ਬਹੁਤ ਜ਼ਿਆਦਾ ਪਿੱਛੇ ਚਲੇ ਗਏ ਉਹਦਾ ਕਾਰਨ ਇਹ ਆ ਕਿ ਸਾਡਾ এনवायरमेंट ਖਰਾਬ ਹੋਇਆ ਉਹਨੂੰ ਜੋ ਸਤਕਾਰ ਦੇਣਾ ਚਾਹੀਦਾ ਸੀ ਉਹ ਸਤਕਾਰ ਨਹੀਂ ਦਿੱਤਾ ਅਰਨਿੰਗ ਜੋ ਗੁਰੂ ਮਹਾਰਾਜ ਨੇ ਪਿਤਾ ਦਾ ਦਰਜਾ ਦਿੱਤਾ ਧਰਤੀ ਨੂੰ ਮਾਂ ਦਾ ਦਰਜਾ ਦਿੱਤਾ ਭਾਵੇਂ ਗੁਰੂ ਕਾਕੇ ਸਤਕਾਰਿਆ ਤੇ ਇਹਨਾਂ ਨੂੰ ਅਸੀਂ ਪ੍ਰਦੂਸ਼ਤ ਕੀਤਾ ਉਹਦੇ ਵਿੱਚ ਸਾਰਾ ਵਿਸ਼ਲ ਜਿਹੜਾ ਹੈ ਉਹ ਜ਼ਿੰਮੇਵਾਰਾ ਕਿਸੇ ਦੇ ਇੱਕ ਦੇ ਇਹ ਕਿਹਾ ਇਹ ਸਾਰਾ ਕੁਝ ਇਸodicarni ਬੋਲ ਗਿਆ ਤੇ ਕਿਸੇ ਇਕੱਲੇ ਦੇ ਕਰਨ ਦੇ ਨਾਲ ਇਹ ਸਾਰਾ ਕੁਝ ਸਹੀ ਹੋਣ ਵਾਲਾ ਨਹੀਂ ਇਹ ਸਾਰਿਆਂ ਦੇ ਜਾਗਣ ਦੀ ਲੋੜ ਆ ਬਾਬੇ ਨਾਨਕ ਨੇ ਸਾਰਿਆਂ ਨੂੰ ਜਗਾਇਆ ਸਾਰੇ ਜਗਤ ਦੀ ਗੱਲ ਕੀਤੀ ਖੇਲਾ ਸਗਲ ਜਗਤ ਦੀ ਤੇ ਬਾਣੀ ਕਹਿੰਦੀ ਜਿੱਥੇ ਜਾਏ ਭਈ ਇਹ ਭਲਾ ਕੀਏ ਜਿੱਥੇ ਰਹਿ ਰਹੇ ਆ ਜਿੱਥੇ ਵਰ ਰਹੇ ਸਾਡੇ ਸਾਰਿਆਂ ਦਾ ਫਰਜ਼ ਬਣਵਾ ਅਸੀਂ ਉੱਥੇ ਦਾ এনवायरमेंट ਦਾ ਖਿਆਲ ਰੱਖੀ ਐਂਕੀ ਜੋ ਜੋਨੋ ਵੱਲੋਂ ਥੀਮ ਰੱਖਿਆ ਜਾਂਦਾ ਕਿ ਜਿਹੜੀ ਧਰਤੀ ਆ ਧਰਤੀ ਊਮਾ ਇਹਨੂੰ ਜਿਹੜਾ ਹੈ ਮੁੱਖ ਰੱਖਿਆ ਗਿਆ ਇਹ ਧਰਤੀ ਜਿਹੜੀ ਹੈ ਸਾਡੇ ਵੇਖ ਵਾਸਤੇ ਆ ਸਾਡਾ ਇਸ ਧਰਤੀ ਦੇ ਨਾਲ ਇਸ ਧਰਤੀ ਦੀ ਗੁਣਵਤਾ ਇਸ ਧਰਤੀ ਦਾ ਜੋ ਇਸ ਜੀਵਨ ਦੇ ਵਿੱਚ ਰੋਲ ਆ ਸੋ ਇਸ ਧਰਤੀ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ ਪਾਣੀ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ ਖਾਣ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ ਇਹ ਸਾਡੇ ਸਾਰਿਆਂ ਦੀ ਡਿਊਟੀ ਹੈ ਅਸੀਂ ਕੁਦਰਤ ਨੂੰ ਭਾਲਦੇ ਆ ਤੇ ਕੁਦਰਤ ਦੀ ਕਦਰ ਨਹੀਂ ਕਰਦੇ ਅਸੀਂ ਕੁਦਰਤ ਨੂੰ ਦੇ ਨਾਲ ਪਿਆਰ ਕਰਾਂਗੇ ਕੁਦਰਤ ਦਾ ਸਤਿਕਾਰ ਕਰਾਂਗੇ ਤੇ ਕੁਦਰਤ ਕੁਦਰਤ ਵਾਲਾ ਸਾਨੂੰ ਪਾਲਣ ਦੀ ਲੋੜ ਨਹੀਂ ਉਹ ਕੁਦਰਤ ਦੇ ਵਿੱਚ ਦੀ ਚਹਿਕ ਦਾ ਨਜ਼ਰ ਆਊਗਾ ਉਹ ਕੁਦਰਤ ਦੇ ਵਿੱਚ ਦੀ ਗੂੰਜ ਦਾ ਨਜ਼ਰ ਆਊਗਾ ਉਹ ਕੁਦਰਤ ਦੇ ਵਿੱਚ ਦੀ ਖੁਲਾ ਰਾਹੀ ਖੜਿਆ ਹੋਇਆ ਹੱਸਦਾ ਨਜ਼ਰ ਆਊਗਾ ਸੋ ਕੁਦਰਤ ਦੇ ਦਾ ਬੇਨਾਲ ਪਿਆਰ ਕਰੀਏ ਕੁਦਰਤ ਦਾ ਸਤਿਕਾਰ ਕਰੀਏ ਜਿਹੜਾ ਇਹ ਦਿਹਾੜਾ ਹੈ ਇਹ ਮਨਾਉਣ ਦਾ ਮਕਸਦ ਵੀ ਇਹੀ ਹੈ ਕਿ ਅਸੀਂ ਆਪਣੇ ਆਪ ਦੇ ਨਾਲ ਟੁੱਟੀ ਹੋਈ ਜਾ ਰਹੇ ਆਸੀਂ ਧਰਤੀ ਨਾਲ ਟੁੱਟੇ ਜਾ ਰਹੇ ਆਸੀਂ ਪਾਣੀ ਦੇ ਮਹੱਤਵ ਨੂੰ ਸਮਝੋਂ ਹਟ ਗਿਆ ਸੀ ਅਵਾਰਾ ਡੋਲੀ ਜਾਂਦੇ ਆਂ ਅਵਾਰਾ ਵਹਾਈ ਜਾਂਦੇ ਆਂ ਸੋ ਕਿਸੇ ਵੇਲੇ ਭਾਵੇਂ ਹਨਕਿ ਨੇ ਸੁਨੇਹਾ ਦਿੱਤਾ ਸੀ ਭਗਤਪੂਰਨ ਸਿੰਘ ਜੀ ਉਹਨਾਂ ਨੇ ਬੜੇ ਜੋਰ ਸ਼ੋਰ ਦੇ ਨਾਲ ਹੁੱਕਾ ਦਿੱਤਾ ਪਰ ਅਸੀਂ ਮੰਨੇ ਨਹੀਂ ਤੇ ਜਿਹੜੇ ਲੱਛਣ ਉਹ ਕਹਿੰਦੇ ਸੀਗੇ ਕਿ ਆ ਤੁਸੀਂ ਲੈ ਆਉਣਿਆ ਉਹ ਹੁਣ ਆ ਗਿਆ ਅੱਜ ਅੱਜ ਵੀ ਅਸੀਂ ਜਾਗ ਪਾਵਾਂਗੇ ਕਿ ਅਸੀਂ ਆਪਣੇ ਕੋਲ ਇਸ ਨੂੰ ਸਵਾਰ ਲਾਵਾਂਗੇ ਤੇ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਜਿੱਥੇ ਵੀ ਬੈਠਿਆ ਪੰਜ-ਪੰਜ ਬੂਟੇ ਆਪਾਂ ਸਾਰੇ ਲਾਈਏ ਪਾਣੀ ਬੂਟਿਆਂ ਦੇ ਨਾਲ ਬਹੁਤ ਦੁਨੀਆ ਪਰ ਦੇ ਵਿੱਚ ਕੋਹੜਾ ਅਰਬਾਂ ਬੂਟੇ ਜਿਹੜੇ ਲੱਗ ਸਕਦੇ ਅਸੀਂ ਆਪਣਾ ਫਰਜ਼ ਸਮਝੀਏ ਕਿਤੇ ਬਹੁਤ ਹਜ਼ਾਰਾਂ ਵੀ ਲਾਉਂਦੇ ਆ ਲੱਖਾਂ ਵੀ ਲਾਉਂਦੇ ਆ ਪਰ ਜੇ ਹਰ ਇਨਸਾਨ ਆਪਣੀ ਹਰ ਸਾਲ ਪੰਜ-ਪੰਜ ਬੂਟੇ ਲਾਵੇ ਇਹ ਦੁਨੀਆ ਜਿਹੜੀ ਹੈ ਹਰੀ-ਭਰੀ ਹੋ ਸਕਦੀ ਹੈ ਆਓ ਪੰਜ ਪਿਆਰਿਆਂ ਦਾ ਸਦਾਰਤ ਪੰਜ ਬਾਗੀਆਂ ਤੇ ਉੱਥੇ ਪੰਜੇ ਬੂਟੇ ਲਾ ਕੇ ਕੁਦਰਤ ਦੇ ਨਾਲ ਹੀ ਕਿ ਬਾਬੇ ਨਾਨਕ ਨੇ ਕਿਹਾ ਉਹਨੂੰ ਗੁਰੂ ਪਾਣੀ ਤੇ ਤਮਾਤ ਅਤਤ ਨਾ ਹਤਦਾ ਉਹ ਸਦਾਰਤ ਜਿਹੜਾ ਹੈ ਉਹਨੂੰ ਅਪਣਾइए ਸਾਰੇ ਪੰਜ-ਪੰਜ ਬੂਟੇ ਲਾਈਏ ਧਰਤੀ ਮਾਂ ਦੀ ਗੋਦ ਨੂੰ ਹਰੇ-ਭਰੇ ਕਰੀਏ ਤੇ ਆਪ ਵੀ ਖੁਸ਼ੀਆਂ ਦੇ ਨਾਲ ਤੁਸੀਂ ਜੀਵਨ ਨੁਮਖਾ ਜੀਵਨ ਜੀ ਕੇ ਜਾਇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ